ਹੂੰ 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 ਪਾਣੀ ਆਂਦਾ ਨਹੀਂ ਪਿਆ। ਕੀ ਕਿੰਨਾ ਕੁ ਬਦਲਾਵ ਲੱਗਦਾ ਪਿਆ ਇੱਥੇ ਸਰਕਾਰਾਂ ਦਾ, ਕੀ ਲੱਗਦਾ? ਹੂੰ ਕਿੰਨਾ ਕੁ ਬਦਲਾਵ ਲੱਗਦਾ ਕੁੜੀਆ, ਕਿੰਨਾ ਕੁ ਬਦਲਾਵ ਲੱਗਦਾ ਹੀ? ਮਾਨ ਸਰਕਾਰ ਕਹਿੰਦੀ ਪਾਣੀ ਘਰ ਘਰ ਆਊਗਾ ਲੋਕਾਂ ਦੇ, ਸਾਰਾ ਕੁਝ ਹੋਊਗਾ ਲੱਗ। ਹੂੰ ਇੱਧਰ ਹੋ, ਇੱਧਰ ਨੂੰ, ਇੱਧਰ ਨੂੰ।
ਟੈਂਕੀਆਂ ਖਾਲੀ ਆ ਨਹਾਉਣ ਤੋਂ।
ਹੂੰ ਕਿੰਨੇ ਦਿਨ ਤੋਂ ਪਾਣੀ ਨਹੀਂ ਆਂਦਾ ਪਿਆ ਇੱਥੇ?
ਚਾਰ ਮਹੀਨੇ ਹੋ ਗਏ, ਚਾਰ ਮਹੀਨੇ ਹੋ ਗਏ।
ਹੂੰ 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 ਕੋਈ ਇੱਥੇ ਦੇ ਕੌਂਸਲਰ, ਕੋਈ ਐਮਐਲਏ ਕੋਈ ਨਹੀਂ ਦੇਖਣ ਆਇਆ?
ਚਾਰ ਮਹੀਨੇ ਹੋ ਗਏ ਇੱਥੇ। ਕੋਈ ਨਹੀਂ ਆਉਂਦਾ, ਮਰ ਗਏ ਸਾਰੇ, ਸਾਰੇ ਮਰ ਗਏ।
ਮਰ ਗਏ।
ਐਮਐਲਏ ਮਰ ਗਿਆ, ਹੈਨਰੀ ਮਰ ਗਿਆ, ਭਗਵੰਤ ਮਰ ਗਿਆ, ਮੋਦੀ, ਸਾਰਿਆਂ ਦੀਆਂ ਮਕਾਨਾਂ ਦੇ ਕੇ ਆਈਆਂ ਸਵੇਰ ਦੀਆਂ।
ਹੂੰ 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 ਮਾਤਾ ਜੀ, ਕੀ ਲੱਗਦਾ ਇੰਨੇ ਇੰਨੇ ਵੱਡੇ ਲਾਦੇ ਇਰਾਦੇ ਕੀਤੇ ਵੀ ਲੀ.ਡ.ਰਾਂ ਨੇ?
ਸਾਰੇ ਚੋਰ ਆ, ਜਿੰਨੀ ਸਰਕਾਰਾਂ ਸਾਰੀਆਂ ਚੋਰ।
ਹੂੰ
ਵੋਟਾਂ ਲੈਣ ਵੇਲੇ ਨਹੀਂ ਮੱਥਾ ਟੇਕਣਾ, ਹੁਣ ਆਉਣ ਵੋਟਾਂ ਲੈਣ, ਦੱਸਾਂਗੇ ਕਿੱਦਾਂ ਲਈਦੀਆਂ।
ਹੂੰ ਹੂੰ
ਨਹੀਂ ਪਾਣੀ ਦਾ ਮਸਲਾ ਹੱਲ ਕਰਦੇ ਤਾਂ ਅਸੀਂ ਆਪ ਕਰਾਂਗੇ।
ਹੂੰ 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 ਹੂੰ
ਨਹੀਂ ਦੇਣੀ ਕਿਸੇ ਨੂੰ ਵੋਟ, ਨਹੀਂ ਦੇਣੀ ਹੁਣ, ਅਸੀਂ ਨਹੀਂ ਵੋਟ ਦੇਣੀ। ਸਾਰੀਆਂ ਸਰਕਾਰਾਂ।
ਆ ਦੇ ਲਓ ਜੀ ਸਰਕਾਰਾਂ ਦਾ ਆਏ ਆਏ ਸਾਰਿਆਂ ਦਾ।
ਹੈਨਰੀ, ਚੰਨੀ, ਹੈਨਰੀ, ਚੰਨੀ ਸਾਹਿਬ ਮਰ ਗਿਆ ਚੰਨੀ, ਦਿਓ ਮਕਾਨ, ਪਾਣੀ ਦਾ ਮਸਲਾ।
ਭਗਤ ਮਾਨ ਕਹਿੰਦਾ ਜੀ ਮੈਂ ਬਦਲਾਵ ਕਰਦੇ, ਮੈਂ ਗਿਆਰਾਂ ਗਿਆਰਾਂ ਸੌ ਵੀ ਬੀਬੀਆਂ ਨੂੰ ਪਾਣਾ। ਹੂੰ ਹੂੰ
ਸਾਨੂੰ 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 ਗਿਆਰਾਂ ਸੌ ਨਹੀਂ ਚਾਹੀਦਾ।
ਹੂੰ ਹੂੰ
ਭਗਵੰਤ ਮਾਨ ਨੇ ਕੁਛ ਨਹੀਂ ਕਰਨਾ।
ਹੂੰ ਹੂੰ ਹੂੰ
ਭਗਵੰਤ ਮਾਨ ਆ, ਕੋਈ ਨਹੀਂ ਸੁਣਦਾ ਸਾਡੀ। ਸਾਨੂੰ ਗਿਆਰਾਂ ਸੌ ਨਹੀਂ ਚਾਹੀਦਾ, ਸਾਨੂੰ ਸਾਡੇ ਬੱਚੇ ਸੈੱਟ ਚਾਹੀਦੇ ਆ।
ਹੂੰ ਹੂੰ
ਬੱਚੇ ਇੰਨੇ ਪੜ੍ਹੇ ਲਿਖੇ, ਨੌਕਰੀਆਂ ਨਹੀਂ ਮਿਲੀਆਂ, ਬਾਹਰ ਜਾਣ ਨੂੰ ਧੱਕੇ ਖਾਂਦੇ ਆ।
ਹੂੰ ਹੂੰ
ਇਹਨਾਂ ਦੀਆਂ ਮਕਾਨਾਂ ਦਿੰਦੇ ਆ। ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਭਗਵੰਤ ਮਾਨ ਨੇ।
ਹੂੰ ਹੂੰ
ਇਹ ਨਿਆਣੇ ਜੰਮਣ ਜੋਗਾ ਹੀ ਆ ਭਗਵੰਤ ਮਾਨ। ਦੋ ਦੋ ਨਿਆਣੇ ਜਮਾ ਲਏ, ਦੋ ਦੋ ਵਿਆਹ ਕਰਾ ਲਏ ਬੱਚਿਆਂ ਨੇ।
ਹੂੰ ਹੂੰ ਹੂੰ
ਭਗਵੰਤ ਮਾਨ।
ਆ ਦੇ ਸਕਦੇ ਸਰਕਾਰਾਂ ਦੇ ਹਾਏ ਹਾਏ ਦੇ ਨਾਰੇ ਬਾਈ ਲੱਗਦੇ ਪਏ। ਭੈਣਾਂ ਬੀਬੀਆਂ ਨੂੰ ਦੇ ਲੋ, ਵੱਡੀਆਂ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਦੇ ਸਕਦੇ ਹੋ ਨੌਰਥ ਦੇ ਵੀ ਦੇ ਲੋ ਕੀ ਹਾਲਾਤ ਕਿ ਵੈਸਾ ਹਲਕੇ ਦੇ ਹਾਲਾਤ ਨੌਰਥ ਦੇ ਵੀ ਹਾਲਾਤ ਦੇ ਸਕਦੇ ਤੁਸੀਂ। ਪਿੱਟ ਸਰਾਪਾ ਹੁੰਦਾ ਪਿਆ, ਦੇ ਸਕਦੇ ਹੋ ਪਾਣੀ ਨੂੰ ਲੈ ਕੇ। ਕਿੰਨੇ ਦਿਨ ਹੋ ਗਏ ਪਾਣੀ ਨਹੀਂ ਆਉਂਦਾ ਪਿਆ ਆਪਣੇ?
ਪਿਛਲੇ ਤਿੰਨ ਮਹੀਨੇ ਤੋਂ ਪਾਣੀ ਨਹੀਂ ਆ ਰਿਹਾ।
ਪਿੱਛੇ ਤਿੰਨ ਮਹੀਨੇ ਤੋਂ ਨਹੀਂ ਆਉਂਦਾ ਪਿਆ।
ਤਿੰਨ ਮਹੀਨੇ ਦੇ ਵਿੱਚ ਚਾਰ ਦਿਨ ਪਾਣੀ ਆਉਂਦਾ, ਪੰਜ ਦਿਨ ਪਾਣੀ ਬੰਦ।
ਹੂੰ
ਅਸੀਂ ਟੈਂਕਰ ਹਜ਼ਾਰ ਹਜ਼ਾਰ ਰੁਪਏ ਦਾ ਲਿਆ ਕੇ ਚਾਲੀ ਹਜ਼ਾਰ ਦਾ ਅਸੀਂ ਚਾਲੀ ਹਜ਼ਾਰ ਦਾ ਅਸੀਂ ਵਰਤ ਚੁੱਕੇ ਹਾਂ।
ਹੂੰ ਅੱਛਾ ਜੀ।
ਪਾਣੀ ਦਾ ਮਹੱਲੇ ਆ, ਦੋ ਗਲੀਆਂ ਦੋਨਾਂ।
ਹੈਲੋ। ਹੂੰ ਵੀ ਪਾਣੀ ਤੋਂ ਬਿਨਾਂ ਕਿੱਦਾਂ ਗੁਜ਼ਾਰਾ ਹੁੰਦਾ ਭੈਣਾਂ ਬੀਬੀਆਂ ਦਾ?
ਹੂੰ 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 ਹੂੰ
ਸਵੇਰ ਦੇ ਹੈਨਰੀ ਦੀਆਂ ਮਕਾਨਾਂ ਦੇ ਕੇ ਆਏ, ਕੋਈ ਵੜਿਆ ਹੀ ਨਹੀਂ ਆ।
ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ। ਸਾਰੇ ਕਹਿੰਦੇ ਅਸੀਂ ਅੱਜ ਕਰਦੇ ਆ, ਕੱਲ ਕਰਦੇ ਆ, ਹੁਣੇ ਕਰਦੇ ਆ, ਕੋਈ ਨਹੀਂ ਕਰਦਾ। ਨਾ ਕੋਈ ਆਉਂਦਾ ਆ ਕੇ, ਕੋਈ ਨਹੀਂ ਆਉਂਦਾ ਇੱਥੇ।
ਮਤਲਬ ਕੋਈ ਨਹੀਂ ਆਂਦਾ।
ਕੋਈ ਨਹੀਂ।
ਵੋਟਾਂ ਲੈਣ ਹੱਥ ਜੋੜਦੇ। ਹਾਂ,
ਕਿਹੜਾ ਵੋਟਾਂ ਲੈਣ ਆਊਗਾ? ਜੁੱਤੀਆਂ ਅਸੀਂ ਵੀ ਮਾਰਨੀਆਂ।
ਤੁਸੀਂ ਯਾਰ ਆਪਣੇ ਬੀਬੀਆਂ ਕਹਿੰਦੀਆਂ ਵੇ ਮੁੱਕਰੇ ਜਾਂਦੇ, ਤਰਸ ਆ ਜਾਂਦਾ ਲੋਕਾਂ ਦੇ ਵਿੱਚ, ਲੀਡਰਾਂ ਦੇ ਜਿਹਨੂੰ ਤਰਸ ਆ ਜਾਂਦਾ ਉਹਨਾਂ ਦੇ ਬਾਅਦ ਚ ਵੋਟਾਂ ਵਾਲੇ ਸਾਰਿਆਂ ਦੇ।
ਅਸੀਂ ਹੁਣ ਤਰਸ ਨਹੀਂ ਕਰਨਾ।
ਹੂੰ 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 ਹੂੰ
ਵੋਟਾਂ ਦੇਣੀਆਂ ਨਹੀਂ। ਅਸੀਂ ਵੀ ਹੁਣ ਜਨਤਾ ਵੀ ਹੁਣ ਤਰਸ ਆ ਗਈ ਆ। ਜਿੱਦਾਂ ਇਹ ਕਰਦਾ ਨਾ ਜਨਤਾ ਨੂੰ ਮਿੱਠੀਆਂ ਗੋਲੀਆਂ ਨਹੀਂ ਕੰਮ ਕਰਨੇ। ਅਸੀਂ ਵੀ ਹੁਣ ਵੋਟਾਂ ਨਹੀਂ ਦੇਣੀਆਂ। ਆਹ ਦੇਖੋ, ਅਸੀਂ ਜੁੱਤੀਆਂ ਦੇ ਹਾਰ ਬਣਾ ਕੇ ਰੱਖਣੇ ਆ।
ਹੂੰ ਹੂੰ ਹੂੰ
ਜਿਹੜਾ ਸਾਡੀ ਗਲੀ 'ਚ ਵੜੂਗਾ, ਅਸੀਂ ਉਹਨਾਂ ਦੇ ਹਾਰ ਪਾਉਣੇ ਆ, ਜੁੱਤੀਆਂ ਦੇ ਹਾਰ ਪਾਉਣੇ ਆ। ਅਸੀਂ ਨਹੀਂ ਦੇਣੀਆਂ ਵੋਟਾਂ, ਬਿਲਕੁਲ ਨਹੀਂ।
ਆ ਦੇ ਲੋ ਹੀ ਨੌ ਤੇ ਲਾ ਦੇ ਲੋ। ਭੈਣਾਂ ਬੀਬੀਆਂ ਨੇ ਕਹਿਤਾ ਜੁੱਤੀਆਂ ਮਾਰਾਂਗੇ ਆਪਾਂ ਲੀਡਰਾਂ ਦੇ ਉੱਤੇ। ਦੇ ਸਕਦੇ ਭੈਣਾਂ ਬੀਬੀਆਂ ਦੇ ਵਾਅਦੇ ਹੋ ਗਏ ਪੱਕੇ। ਆ ਦੇਖੋ ਜੀ, ਆ ਭਗਤ ਮਾਨ ਦੇ ਮਕਾਨ ਆਏ ਵੇ, ਇਹ ਕਹਿੰਦੇ ਪਏ ਭੈਣਾਂ ਬੀਬੀਆਂ ਦੇ ਸਕਦੇ ਹੋ। ਇਹ ਨੌ ਤੇ ਲਾ ਦੇ ਸਕਦੇ ਹੋ। ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਵੇ Jalandhar Mail TV ਦੇ। ਆ ਦੇਖੋ ਕੀ ਕਹੀ ਜਾਂਦੇ ਵੇ, ਮਰ ਗਿਆ ਹੈਨਰੀ।
ਪਰ ਦੇਖ ਲਓ ਹਾਲ ਕਿਹੋ ਜਿਹੇ ਜਿਹੜੇ ਨਾਰਥ ਦੇ ਵੀ ਹੋ ਚੁੱਕੇ ਨੇ।
ਭੁੱਖੀਆਂ ਸਰਕਾਰਾਂ, ਨੰਗੀਆਂ ਦੇ ਨੇਤਾ,
ਕੱਲੀਆਂ ਸਰਕਾਰਾਂ, ਇਹ ਕੱਲੀਆਂ ਸਰਕਾਰਾਂ, ਇਹ ਆਪਸ ਵਿੱਚ ਰਲੇ ਆ।
ਹੂੰ ਕੀ ਲੱਗਦਾ ਚਾ ਦੋ ਤਿੰਨ ਮਹੀਨੇ ਚ ਕਤਲ, ਚੋਰੀਆਂ, ਚਕਾਰੀਆਂ, ਕੋਈ ਲੇਡੀਜ਼ ਦਾ ਇੰਨਾ ਔਖਾ ਹੋ ਲਿਕ- ਹੋ ਚੁੱਕਾ ਘਰੋਂ ਨਿਕਲਣਾ, ਕੀ ਕਹਿਣਾ?
ਇਹ ਕੁਛ ਨਹੀਂ ਕਰਦੇ ਇਹ।
ਹੂੰ ਹੂੰ
ਜੋ ਕਰਵਾ ਰਹੇ ਸਰਕਾਰਾਂ ਹੀ ਕਰਵਾ ਰਹੀਆਂ ਇਹ।
ਹੂੰ ਹੂੰ ਹੂੰ
ਇਹ ਕੁਛ ਨਹੀਂ ਕਰਦਾ। ਬਾਹਰ ਨਹੀਂ, ਕੱਲੀ ਲੇਡੀਜ਼ ਬਾਹਰ ਨਹੀਂ ਨਿਕਲ ਸਕਦੀ।
ਹੂੰ ਹੂੰ
ਅੱਜ ਖਤਰਾ ਆ ਲੇਡੀਜ਼ ਨੂੰ।
ਹੂੰ
ਇਹ ਰਾਤ ਤੁਰੇ ਜਾਂਦੇ ਆ ਤਾਂ
ਤੁਸੀਂ ਦੇ ਲਓ, ਦਸ ਬਾਰਾਂ ਸਾਲ ਪਿੱਛੇ ਚੱਲ ਜਾਓ, ਲੇਡੀਜ਼ ਘਰੋਂ ਨਿਕਲ ਸਕਦੀ। ਹੁਣ ਲੋਕਾਂ ਦੇ ਮਨ 'ਚ ਡਰ ਇੰਨਾ ਕੁ ਪੈ ਚੁੱਕਾ ਹੋਇਆ ਬਹੁਤ ਜ਼ਿਆਦਾ।
ਹੁਣ ਤਾਂ ਕੋਈ ਡਰ, ਘਰਾਂ 'ਚ ਰਾਤ ਨੂੰ ਸੌਣ ਲੱਗੇ ਡਰਦੇ ਆ।
ਹੂੰ ਹੂੰ ਹਾਂਜੀ, ਕੀ ਕਹਿੰਦੇ?
ਕੁੜੀਆਂ ਨੂੰ ਮਾਰਦੇ ਆ, ਕਿੰਨੀਆਂ ਕੁੜੀਆਂ ਮਾਰਦੇ ਲੋਕੀ।
ਹਾਂ। ਹੂੰ ਹੂੰ
ਸਰਕਾਰ ਕਿੱਥੇ ਗਈ ਆ?
ਧਰਨਾ ਲੱਗਾ ਹੋਇਆ, ਕਿੰਨੀ ਦੇਰ ਤੱਕ ਜਿਹੜਾ ਧਰਨਾ ਇੱਥੇ ਲੱਗਾ ਰਹੇਗਾ?
ਹੂੰ ਹੂੰ ਹੂੰ
ਧਰਨਾ ਜਦ ਤੱਕ ਪਾਣੀ ਦਾ ਮਸਲਾ ਨਹੀਂ ਹੱਲ ਹੁੰਦਾ।
ਨਹੀਂ,
ਲਗਾਤਾਰ ਚੱਲਦਾ ਰਹੇਗਾ ਧਰਨਾ?
ਇੱਥੇ ਕੋਈ ਕੌਂਸਲਰ, ਕੋਈ ਲੀਡਰ ਆਇਆ ਤੇ ਦੇਖਣਾ ਸੀ ਉਹਨੂੰ ਮੌਕੇ ਤੇ?
ਮਰ ਗਏ ਲੀਡਰ।
ਹੂੰ ਹਾਂਜੀ।
ਪੈਸੇ ਇਹਨਾਂ ਦੇ ਉੱਤੇ ਹੀ ਪੈਣ ਇਹਨਾਂ ਦੇ।
ਹੂੰ
ਮਸਲਾ ਹੱਲ ਕਰੋ।
ਹੂੰ
ਜਨਾਨੀਆਂ ਦੇ ਉੱਤੇ ਘਰਾਂ ਦੇ ਮਸਲੇ ਹੱਲ ਕਰ ਦੋ। ਪੈਸੇ ਤੁਹਾਡੇ ਕੋਲ ਕੀ ਲੈਣੇ? ਤੁਹਾਡੇ ਜੋਗੇ ਕੱਫਣ ਬਥੇਰੇ ਆ ਤੁਹਾਡੇ ਜੋਗੇ।
ਹੂੰ ਹੂੰ
ਜੇ ਅਸੀਂ ਸੀਵਰੇਜ ਦੀ ਸਫਾਈ ਕਰਾਉਂਦੇ ਆ ਤਾਂ ਪੈਸੇ ਦੇ ਕੇ ਕਰਾਉਂਦੇ ਆ।
ਆ ਚੋਰ ਵੀ ਪੈਸੇ ਦੇ ਕੇ ਕਰਾਉਂਦੇ ਤੁਸੀਂ?
ਕਾਰਪੋਰੇਸ਼ਨ ਵਾਲੇ ਆਉਂਦੇ ਹੀ ਨਹੀਂ। ਆਉਂਦੇ ਆ ਤਾਂ ਦੋ ਦੋ ਹਜ਼ਾਰ ਰੁਪਈਆ ਮੰਗਦੇ ਆ।
ਆਂਦੇ ਨਹੀਂ ਇੱਥੇ।
ਦੋ ਹਜ਼ਾਰ ਅਖੇ ਅਸੀਂ ਸਫਾਈ ਤਾਂ ਕਰਨੀ, ਦੋ ਦੋ ਹਜ਼ਾਰ ਰੁਪਈਆ ਦਵੋ।
ਉਹ ਘਰ ਹੂੰ
ਦੋ ਦੋ ਹਜ਼ਾਰ ਰੁਪਈਆ ਦੇ ਕੇ ਸਫਾਈ ਕਰਦੇ ਸਾਡੇ ਦੋ
ਹੂੰ ਕਾਰਾ ਦੋ ਹਜ਼ਾਰ ਰੁਪਇਆ ਮੰਗਦੇ ਪਏ ਗੜ੍ਹੇ ਸਾਹਿਬ ਕਹਿੰਦਾ, ਕਾਰਾ ਸੀਵਰ ਸਾਹਿਬ ਕਹਿੰਦਾ, ਕਾਹਦਾ ਮੰਗਦੇ?
ਸਾਫ਼ ਕਰਨੇ ਦਾ।
ਦੋ ਹਜ਼ਾਰ ਰੁਪਇਆ।
ਹਾਂਜੀ, ਨਹੀਂ ਮਿਲਦਾ।
ਕੀ ਇਹਨਾਂ ਸਰਕਾਰੀ ਤਨਖਾਹਾਂ ਨਹੀਂ ਮਿਲਦੀਆਂ ਇਹਨਾਂ ਨੂੰ?
ਸਰਕਾਰੀ ਕੰਮ ਹੁੰਦਾ ਹੀ ਨਹੀਂ ਸਾਡੇ ਮਹੱਲੇ 'ਚ।
ਹੂੰ
ਕਹਿੰਦੇ ਤੁਹਾਡੀ ਗਲੀ ਨਹੀਂ ਹੈਗੀ।
ਹੂੰ ਆ ਦੇਖੋ ਜੀ, ਬੀਬੀ ਦੀ ਆਰਾਮ ਕਰਨ ਦੀ ਉਮਰ ਹੀ ਘਰ ਹੈ, ਬੀਬੀ ਵਿਚਾਰੀ ਰੋਡ ਤੇ ਪੈ ਚੁੱਕੀ ਆ। ਬੀਬੀ ਜੀ, ਕਿੰਨੇ ਕੁ ਪਾਣੀ ਨਹੀਂ ਆਂਦਾ, ਕਿੰਨੀ ਕੁ ਦੇਰ ਹੋ ਗਈ ਇੱਥੇ? ਹੂੰ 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 ਇੱਕ ਮਿੰਟ, ਇੱਕ ਮਿੰਟ।
ਮੋਰੇ ਸੜਕ ਚੱਲਦੀ, ਜੇ ਕੋਈ ਥੱਲੇ ਆ ਜਾਵੇ ਕੌਣ ਜ਼ਿੰਮੇਵਾਰ ਆ?
ਅੱਛਾ, ਹੂੰ ਹੂੰ ਕਿੱਥੋਂ ਜੀ?
ਉਹ ਸਾਹਮਣੇ ਨਲਕੇ ਤੋਂ ਪਾਣੀ ਭਰੀਦਾ ਉਹ ਗੁਰਦੁਆਰੇ ਸਾਹਮਣੇ। ਜੇ ਜੇ ਜਦੋਂ ਆਵੇ ਜਦੋਂ ਆਵੇ ਤਾਂ ਭਰੀਦਾ, ਨਹੀਂ ਤਾਂ ਆਉਂਦਾ ਫਿਰ ਸਾਰਾ ਦਿਨ ਦੇਖਦੇ ਰਹੀਦਾ।
ਹੂੰ ਹੂੰ ਮੈਂ ਇੱਥੇ ਹੀ ਦੇ ਦੇ ਦੇਈਦਾ ਤੁਸੀਂ। ਹੂੰ ਉੱਤੇ ਵੀ ਨਹੀਂ ਆਂਦਾ।
ਹੁਣ ਉੱਤੇ ਵੀ ਨਹੀਂ ਆਉਂਦਾ ਫਿਰ। ਉਹ ਬਜ਼ੁਰਗ ਬੰਦਾ ਕਿੱਥੋਂ ਸੜਕ ਪਾਰ ਕਰਕੇ ਪਾਣੀ ਭਰ ਕੇ ਲਿਆਊ?
ਹੂੰ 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 ਹੂੰ
ਸਾਡੇ ਪਾਣੀ ਦਾ ਮਸਲਾ ਸਰਕਾਰ ਜ਼ਿੰਮੇਵਾਰ ਕਦੋਂ ਬਣਦੀ ਆ?
ਹੂੰ ਹਾਂਜੀ ਹਾਂਜੀ।
ਅੱਗੇ ਕਦੋਂ ਬਣੀ ਆ? ਅੱਗੇ ਮੋਦੀ ਕੰਜਰ ਨੇ ਲਾਈਨਾਂ ਤੇ ਲਵਾ ਲਿਆ ਕੇ ਨੋਟ ਬਦਲੀ ਕਰਕੇ ਉਦੋਂ ਸਰਕਾਰਾਂ ਮਾਰ ਉਹ ਮਾਰ ਦਿੱਤੇ ਜਨਤਾ ਨੂੰ।
ਹੂੰ ਚਲੋ ਮੋਦੀ ਦਾ ਇੱਥੇ, ਮੋਦੀ ਸੈਂਟਰ ਸਰਕਾਰ ਇੱਥੇ ਪਹੁੰਚੀ ਨਹੀਂ। ਉਹ ਇੱਥੇ ਕਾਂਸਰ ਨੇ ਰਾਜ ਕੀਤਾ, ਬੀਜੇਪੀ ਵਾਲੇ ਨੇ, ਅਕਾਲੀਆਂ ਨੇ ਰਾਜ ਕੀਤਾ, ਕਾਂਸਰ ਨੇ ਰਾਜ ਕੀਤਾ।
ਜਿੰਨੇ ਨੇਤਾ ਆ ਸਾਰੇ ਮੋਦੀ ਕੋਲ ਚੱਲ ਜਾਂਦੇ, ਥਾਂ ਬਦਲੀ ਜਾਂਦੇ।
ਹੂੰ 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 ਇੱਥੇ ਰਮਨ ਅਰੋੜਾ ਜੀ ਵੀ ਨਹੀਂ ਇੱਕ ਵਾਰੀ ਨਹੀਂ ਆਇਆ, ਐਮਐਲਏ ਰਮਨ ਅਰੋੜਾ ਵੀ ਨਹੀਂ ਆਇਆ ਇੱਥੇ।
ਅਸੀਂ ਦੱਸੋ ਉੱਥੇ ਥਾਂ ਬਦਲੀਏ? ਪੈਸੇ ਦੇ ਦੇ।
ਹਾਂ। ਹੂੰ
ਕੋਈ ਨੇਤਾ ਨਹੀਂ ਆਉਂਦਾ, ਪੈਸੇ ਆ ਉੱਥੇ ਜਾਈ ਜਾਂਦੇ ਆ, ਉਹ ਉੱਥੇ ਜਾਈ ਜਾਂਦੇ, ਫੁੱਲ ਵਾਲਿਆਂ ਦੇ ਕੋਲ ਜਾਈ ਜਾਂਦੇ, ਪੈਸੇ ਲੈ ਲੈ ਕੇ ਸਰਕਾਰਾਂ ਬਦਲੀ ਜਾਂਦੀਆਂ ਉਧਰ।
ਹੂੰ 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 ਤੁਸੀਂ ਆਹ ਦੇਖ ਸਕਦੇ ਨੌਰਥ ਦੇ। ਹੂੰ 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 ਤੁਸੀਂ ਆਹ ਦੇਖ ਸਕਦੇ ਭੈਣਾਂ ਬੀਬੀਆਂ ਕਲਪ ਦੀਆਂ ਪੀਆਂ, ਦੇਖ ਸਕਦੇ ਪਾਣੀ ਨੂੰ ਲੈ ਕੇ।
ਉਹ ਪੂਰੀ ਹੋਣੀ ਚਾਹੀਦੀ। ਇਸ ਵਕਤ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਜ਼ੁਰਗ ਮਾਤਾ।
ਇਹ ਤਾਂ ਇੱਥੇ ਸਿਆਪੇ ਕਰਨੇ, ਸਾਡਾ ਮਸਲਾ ਹੱਲ ਕਰੋ।
ਹਾਂ, ਲੱਗਦਾ ਮਸਲਾ ਹੱਲ ਹੋ ਜੂ ਇੱਥੇ ਬਹਿ ਕੇ ਇਹਦਾ। ਘੰਟਾ ਦਾ ਜਿਹਨੂੰ ਹੋਈ ਗਿਆ ਇੱਥੇ ਕੋਈ ਆਇਆ ਨਹੀਂ ਉਹ।
ਜੇ ਮਸਲਾ ਸਾਡਾ ਹੱਲ ਕਰਦੇ, ਅਸੀਂ ਇੱਥੇ ਧਰਨਾ ਨਹੀਂ ਲਾਉਣਾ ਸੀਗਾ।
ਹਾਂਜੀ ਹਾਂਜੀ, ਬੋਲੋ ਬੋਲੋ। ਹਾਂ, ਹੂੰ ਕੰਮ ਹੀ ਨਹੀਂ ਕਰਦੇ ਕੌਣ ਸਰ ਕੋਈ। ਹੂੰ ਉਹ ਕਹਿੰਦੇ ਆਪਾਂ ਬਦਲਾਵ ਲਿਆਂਦਾ, ਬਦਲਾਵ ਨਹੀਂ ਲਿਆਂਦਾ ਨੇ, ਕੁਛ ਨਹੀਂ ਲਿਆਂਦਾ।
ਕੀ ਟਾਈਮ ਹੋ ਗਿਆ ਆ? ਸੱਤ ਵੱਜ ਗਏ ਆ, ਦੇਖ ਲਓ ਕੀ ਹਾਲ ਆ।
ਤੁਸੀਂ ਆ ਦੇਖ ਸਕਦੇ ਹੋ ਮੌਕੇ ਦੇ ਵੱਡੀਆਂ ਤਸਵੀਰਾਂ ਦਿਖਾ ਸਕਦੇ ਹੋ। ਆਹ ਦੇਖੋ ਜੀ, ਓਏ ਹੋਏ, ਦੇਖੋ ਜੀ, ਨੌਰਥ ਦੇ ਨਾਅਰੇਬਾਜ਼ੀ ਲੱਗ ਦੀ ਵੀ ਪਿੱਟ ਸਾਪਾ ਹੁੰਦਾ ਪਿਆ ਨੌਰਥ ਦੇ ਏਰੀਏ 'ਚ ਲੀਡਰਾਂ ਦਾ, ਆਹ ਪਾਣੀ ਨੂੰ ਲੈ ਕੇ, ਗੰਦੇ ਪਾਣੀ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ।
ਦੇਖ ਸਕਦੇ ਹੋ ਜਿਹੜੇ ਕਿ ਨਾਅਰੇਬਾਜ਼ੀ ਹੁੰਦੀ ਹੈ।
ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋਏ Jalandhar Mail TV ਦੇ ਉੱਤੇ ਲਾਈਵ। ਇਹ ਨੌਰਥ ਦੇ ਏਰੀਆ ਦੇਖ ਸਕਦੇ ਹੋ, ਇਹ ਨੌਰਥ ਦੇ ਏਰੀਏ ਦੀਆਂ ਤਸਵੀਰਾਂ ਗੰਦੇ ਪਾਣੀ ਨੂੰ ਲੈ ਕੇ। ਆ ਛੋਟ ਆ ਬੀਬੀ ਦੇ ਲੋ, ਘੱਟੋ ਘੱਟ ਆਰਾਮ ਕਰਨ ਦੀ ਉਮਰ ਦੀ ਬੀਬੀ ਦੀ, ਆਰਾਮ ਕਰਨ ਦੀ ਉਮਰ ਦੀ, ਤੇ ਵਿਚਾਰੀ ਬੀਬੀ ਰੋਡ ਤੇ ਬੈਠੀ ਪਾਣੀ ਨੂੰ ਲੈ ਕੇ, ਗਲੀ ਮਹੱਲਾ ਪਾਣੀ ਨੂੰ ਲੈ ਕੇ। ਦੇਖ ਸਕਦੇ ਹੋ ਰੋਡ ਤੇ ਬੈਠੇ ਆ, ਸਾਰਾ ਮਹੱਲਾ ਰੋਡ ਤੇ ਬੈਠਾ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਕਿਸ਼ਨਪੁਰਾ ਚੌਂਕ, ਇਹ ਨੌਰਥ ਏਰੀਆ ਦਿਖਾਉਣ ਦੀ ਕੋਸ਼ਿਸ਼ ਕਰਦੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਇਹ ਲੋਕਾਂ ਦਾ ਤੇ ਗੱਲ ਪਹੁੰਚਣੀ ਚਾਹੀਦੀ ਪਾਣੀ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ। ਕਹਿੰਦੇ ਵੱਡੇ ਵੱਡੇ ਵਾਅਦੇ ਕੀਤੇ ਆ ਸਰਕਾਰਾਂ ਨੇ, ਇਹ ਵਾਅਦੇ ਖੋਖਲੇ ਜਾਂਦੇ ਪਏ ਸਾਹਿਬ। ਇਹ ਦੇਸ਼ ਸਕਦੇ ਵੱਡੇ ਵਾਅਦੇ ਸਾਰੇ ਖੋਖਲੇ। ਤੁਸੀਂ ਆਹ ਦੇਖੋ ਜੀ, ਪਿੱਟ ਸਾਪਾ ਨੌਰਥ ਦਾ ਕਹਿੰਦੇ।
ਤੁਸੀਂ ਆ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਨੌਰਥ ਏਰੀਆ ਦੇ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਇਹ Jalandhar Mail TV ਦੇ ਉੱਤੇ ਲਾਈਵ ਤਸਵੀਰਾਂ ਦੇਖ ਸਕਦੇ। ਨੌਰਥ ਦਾ ਪਿੱਟ ਸਿਆਪਾ ਹੁੰਦਾ ਵਾ ਰਾਜੇ ਕੇ ਸਰਕਾਰਾਂ ਦਾ। ਦੇ ਸਕਦੇ ਹਾਲ, ਦੇ ਸਕਦੇ ਤੁਸੀਂ ਨੌਰਥ ਦੇ ਹਾਲ।
ਜਿਹੜੇ ਧਰਨਾ ਕਰਦੇ ਨੇ ਪਾਣੀ ਨੂੰ ਲੈ ਕੇ ਜਿਹੜਾ।
ਆ ਦੇਖ ਸਕਦੇ ਹੋ ਜੀ ਕਿੱਦਾਂ ਹਾਲਾਤ ਹੋ ਚੁੱਕੇ ਆ। ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਾਣੀ ਨੂੰ ਲੈ ਕੇ। ਦੇਖੋ ਲੋਕੀ ਵੀ ਇਸ ਰੋਡ ਤੇ ਤੇ ਕਿਸ਼ਨਪੁਰਾ ਪਾਨਕੋਟ ਪਾਈ ਇਸ।
ਜਿਹੜੀ ਲੈਟਰ ਲਿਖਾਈ ਮੋਰੇ ਕਰੋ ਵੀ।
ਤੁਸੀਂ ਆ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ Jalandhar Mail TV ਦੇ। ਇਹ ਨੌਰਥ ਏਰੀਏ ਦੇ ਇਹ ਨੌਰਥ ਏਰੀਏ ਦੇ ਪਾਣੀ ਨੂੰ ਲੈ ਕੇ, ਮਸਲੇ ਨੂੰ ਲੈ ਕੇ, ਪਾਣੀ ਦੇ ਮਸਲੇ ਨੂੰ ਲੈ ਕੇ ਦੇਖ ਸਕਦੇ ਹੋ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਦੇਖ ਸਕਦੇ ਇਹ ਲੈਟਰ ਦਾ ਤਰੀਕੇ ਇਹਨਾਂ ਨੇ ਦਿੱਤੀ ਸੀ ਇਹਨਾਂ ਨੇ। ਇਹ ਲੈਟਰ ਦਾ ਤੇ ਲੈਟਰ ਸਾਹਿਬ ਲਿਖਿਆ ਗਿਆ ਪਾਣੀ ਨੂੰ ਲੈ ਕੇ, ਗੰਦੇ ਪਾਣੀ ਨੂੰ, ਸੀਵਰ ਨੂੰ ਲੈ ਕੇ। ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੌਰਥ ਏਰੀਏ ਦੀਆਂ।
ਪਾਣੀ ਦੀ ਸਮੱਸਿਆ ਨੂੰ ਲੈ ਕੇ ਰੋਡ ਜਾਮ ਆ ਪੂਰਾ।
ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਲਾਈਵ। ਇਹ ਸਿੱਧੀਆਂ ਤਸਵੀਰਾਂ ਨੌਰਥ ਏਰੀਏ ਦੀਆਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਇਹ Jalandhar Mail TV ਦੇ ਉੱਤੇ ਦੇਖ ਸਕਦੇ ਹੋ। ਤੁਸੀਂ ਆ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ। ਤੁਸੀਂ ਆ ਦੇਖ ਸਕਦੇ ਹੋ ਨੌਰਥ ਏਰੀਏ ਦੀਆਂ। ਹਾਂਜੀ ਮਾਤਾ ਜੀ, ਕੀ ਕਹਿੰਦੇ? ਇੱਧਰ ਆਓ, ਕੀ ਕਹਿੰਦੇ ਵੇ?
ਡੰਡਾ ਤੋਂ ਮੁਸ਼ਕੰਡਾ। ਮੋਦੀ ਆ, ਮੋਦੀ ਰੰਡਾ, ਮੋਦੀ ਰੰਡਾ, ਡੰਡੇ ਤੋਂ ਮੁਸ਼ਕੰਡਾ। ਸਾਡੀ ਸੁਣਵਾਈ ਹੋਈ ਨਹੀਂ। ਉਹਨੂੰ ਰੰਡੇ ਨੂੰ ਪਤਾ ਹੋਵੇ, ਉਹਨੂੰ ਰੰਡੇ ਨੂੰ ਪਤਾ ਹੋਵੇ ਨਿਆਣਿਆਂ ਦਾ ਦੁੱਖ ਕੀ ਹੁੰਦਾ। ਉਹ ਸਰਕਾਰ ਦਾ ਦੁੱਖ ਨਾ ਸੁਣੇ। ਉਹ ਰੰਡਾ ਹੋਵੇ, ਰੰਡਾ ਉਹਨੇ ਪਤਾ ਰੰਡਾ ਆ, ਉਹਦਾ ਬਾਲ ਬੱਚਾ ਹਰਾਮ ਦਾ ਕੁੜੀਆਂ ਨਾਲ ਐਸਾ ਕਰਦਾ ਜਾ ਕੇ
ਹੂੰ
ਸਾਰੇ ਐਸਾ ਕਰਦੇ ਆ। ਜਨਤਾ ਪਰੇਸ਼ਾਨ ਆ। ਹਾਂ, ਜਨਤਾ ਨੂੰ ਪਰੇਸ਼ਾਨ ਕੀਤਾ ਆ। ਗੋਰੀਆਂ ਨੇ ਕਹਿ ਖਾਂਦੇ ਆ, ਹਰਾਮ ਦੇ ਬਾਹਰ ਜਾ ਕੇ ਸਾਰਾ ਕੁਛ ਕਰਦੇ ਆ ਬਾਹਰ ਜਾ ਕੇ। ਇਹ ਜਨਤਾ ਪਰੇਸ਼ਾਨ ਆ।
ਦੇਖ ਸਕਦੇ ਲੋਕਾਂ ਦਾ, ਲੋਕੀ ਪਰੇਸ਼ਾਨ ਹੋਏ ਪਏ ਪਾਣੀ ਨੂੰ ਲੈ ਕੇ, ਗੰਦੇ ਪਾਣੀ ਨੂੰ ਲੈ ਕੇ। ਦੇਖ ਸਕਦੇ ਨੌਰਥ ਏਰੀਆ ਦੀਆਂ ਇਹ ਵੱਡੀਆਂ ਤਸਵੀਰਾਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਲੋਕਾਂ ਦਾ ਸਾਫ਼ ਕਹਿ ਦਿੱਤਾ ਕਿ ਸਾਡੇ ਮਹੱਲੇ ਵੋਟਾਂ ਲੈਣ ਨਾ ਆਓ। ਇਹ ਤੁਸੀਂ ਵੋਟਾਂ ਲੈਣ ਸਾਡੇ ਮਹੱਲੇ ਜਾਣਗੇ, ਆਪਾਂ ਭੜਕਾਵਾਂਗੇ।
ਪਾਣੀ ਪੀਣਾ? ਪਾਣੀ ਲਿਆਵਾਂ? ਦੋ ਕੁ ਲਿਮਕਾ ਪਾਣੀ ਕੁਝ ਪੀਣਾ?
ਅਸੀਂ ਆਪਣੇ ਵੋਟ ਪਾਉਣੀ।
ਅਸੀਂ ਮੋਹਰਾਂ ਲਾਉਣੀ ਆ।
ਮਾਤਾ ਜੀ, ਇੱਥੇ ਕੋਈ ਪਹੁੰਚਿਆ ਨਹੀਂ, ਦੋ ਘੰਟੇ ਹੋ ਗਏ, ਕੋਈ ਤੇ ਲੀਡਰ ਨਹੀਂ ਪਹੁੰਚਿਆ।
ਕੋਈ ਕੰਜਰ ਇੱਥੇ ਆ ਕੇ ਨਹੀਂ
ਤੇ ਕਿੰਨੇ ਕੁ ਦੇਰ ਖੜੇ ਰਹੋਗੇ ਤੁਸੀਂ ਇੱਦਾਂ ਹੀ?
ਅਸੀਂ ਇੱਥੇ ਖੜੇ ਰਹਿਣਾ। ਅਸੀਂ ਨਾ ਇਹਨਾਂ ਸਿਆਪਾ ਕਰੀ ਜਾਣਾ, ਸਾਰੀ ਰਾਤ ਸਿਆਪਾ ਕਰਨਾ ਇਹਨਾਂ ਦਾ।
ਹੂੰ
ਅਸੀਂ ਸਿਆਪਾ ਇੱਥੇ ਹੀ ਕਰਨਾ ਆ, ਚਾਹੇ ਅਸੀਂ ਭੁੱਖੇ ਰਹੀਏ, ਜਿੱਦਾਂ ਮਰਜ਼ੀ ਰਹੀਏ, ਘਰ ਨਹੀਂ ਜਾਣਾ।
ਹਾਂ
ਹਾਂ, ਇੱਥੇ ਰਹਿਣਾ। ਦੋ ਦਿਨ ਲਾਏ, ਚਾਰ ਦਿਨ ਲਾਏ, ਜਿੰਨਾ ਮਰਜ਼ੀ ਲੱਗ ਜਾਵੇ।
ਮੈਂ ਤੁਸੀਂ ਇੱਥੇ ਹੀ ਮਤਲਬ ਸੋਚ ਲਿਆ ਜਦੋਂ ਤਾਂ ਮਸਲਾ ਹੱਲ ਨਹੀਂ ਹੋਣਾ, ਤੁਸੀਂ ਇੱਥੇ ਹੀ ਰਹਿਣਾ। ਹਾਂ, ਆਹ ਦੇਖ ਲਓ ਜੀ, ਨੌਰਥ ਦੇ ਏਰੀਆ 'ਚ ਮਸਲਾ ਕਦੋਂ ਦਾ ਹੱਲ ਨਹੀਂ ਹੋਊਗਾ। ਭੈਣਾਂ ਬੀਬੀਆਂ ਕਹਿੰਦੀ ਆਪਾਂ ਨਹੀਂ ਜਾਣਾ ਘਰ। ਆ ਪੀਪੇ ਬਾਟੀਆਂ ਖਾਲੀ ਲਿਆਂਦੀ ਹੈ ਘਰੋਂ ਬਾਹਰ। ਇਹ ਤੁਸੀਂ ਆ ਦੇਖ ਸਕਦੇ, ਖਾਲੋ ਖਾਲੀ ਪਾਰਟੀਆਂ ਦੇ ਸਕਦੇ ਹੋ, ਇਹ ਖਾਲੀ ਪਾਰਟੀਆਂ। ਆ ਬੀਬੀਆਂ ਦੇ ਸਕਦੇ, ਬੀਬੀਆਂ ਆ ਦੇਖੋ, ਆ ਬੀਬੀ ਵੀ ਦੇਖ ਲਓ। ਆਏ ਉਮਰ ਆਰਾਮ ਕਰਨੀ ਉਮਰ ਆ, ਘਰੋਂ ਰੋਡ ਦੇ ਸਕਦੇ। ਸਰਕਾਰਾਂ ਦੇ ਹਾਲਾਤ ਕਿੰਨੇ ਕ ਮਾੜੇ ਹੋ ਗਏ ਦੇ ਸਕਦੇ ਹੋ। ਨੌਰਥ ਏਰੀਆ ਦੇ ਹਾਲਾਤ ਦੇ ਸਕਦੇ ਤੁਸੀਂ, ਸਾਰਾ ਇਸ ਏਰੀਆ ਪਿੱਕੂਰ। ਆਹ ਦੇਖੋ ਜੀ, ਆਹ ਦੇਖੋ ਜੀ, ਬਾੜੀਆਂ ਕੜਕ ਗਿਆ, ਕੜਕ ਗਿਆ, ਕੜਕ ਗਿਆ, ਖਾਲੀ ਪਾੜੀਆਂ ਖੜਕ ਗਿਆ। ਇਹ ਦੇ ਸਕਦੇ ਨੌਰਥ ਏਰੀਆ ਖੜਕ ਗਿਆ, ਪਾਣੀ ਨੂੰ ਲੈ ਕੇ ਨੌਰਥ ਏਰੀਆ 'ਚ ਖੜਕ ਗਿਆ ਖਾਲੀ ਬਾਟੀਆਂ। ਇਹ ਬੀਬੀਆਂ ਭੈਣਾਂ ਦੇ ਸਕਦੇ ਹੋ, ਇਹ ਪਛਾਣ ਹੋਈ ਆ ਪਿਆ। ਆਹ ਦੇ ਸਕਦੇ ਹੋ, ਇਹ ਤਾਂ ਢੋਲ ਵੀ ਆਂਦੇ ਹੋ ਚੁੱਕੇ, ਦੇ ਸਕਦੇ ਵੱਡੇ ਆ ਲਾ ਤੇ ਬਾਟੀਆਂ ਖੜਕਾ ਦਿੱਤੀਆਂ, ਖਾਲੀਆਂ ਬਾਟੀਆਂ ਪਾਣੀ ਨੂੰ ਲੈ ਕੇ ਦੇ ਸਕਦੇ ਵੱਡੀਆਂ ਤਸਵੀਰਾਂ। ਆਹ ਦੇਖੋ ਜੀ,
ਬਾਹਰ ਆ ਗਈਆਂ ਨੇ। ਦੇਖ ਸਕਦੇ ਹੋ, ਤਸਵੀਰਾਂ ਦਿਖਾ ਰਿਹਾ ਜਲੰਧਰ।
ਦੇ ਸਕਦੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ Jalandhar Mail TV ਦੇ। ਬਿਲਕੁਲ ਟ੍ਰੈਫਿਕ ਲਾ ਕੇ ਚੁੱਕੇ। ਤੁਸੀਂ ਵੀ ਇਸ ਰੋਡ ਤੇ ਆਂਦੇ, ਇਸ ਰੋਡ ਦੇ ਨਾਲ ਕਿਸ਼ਨਪੁਰਾ ਰੋਡ ਸਾਰਾ ਜਾਮ ਹੋ ਚੁੱਕਾ ਹੈ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ Jalandhar Mail TV ਦੇ ਉੱਤੇ ਤੇ ਲਾਈਵ। ਤੁਸੀਂ ਇਹ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਤੋਂ ਕੋਸ਼ਿਸ਼ ਕਰਦੇ ਪਏ Jalandhar Mail TV ਦੇ ਲਾਈਵ ਤਸਵੀਰਾਂ ਦੇ ਸਕਦੇ ਹੋ। ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੌਰਥ ਏਰੀਆ ਗੰਦੇ ਪਾਣੀ ਨੂੰ ਲੈ ਕੇ ਦੇ ਸਕਦੇ ਹੋ, ਪਾਣੀ ਨਹੀਂ ਆਂਦਾ ਮਹੱਲੇ 'ਚ, ਦੇ ਸਕਦੇ ਹੋ। ਤੁਸੀਂ ਇਹ ਦੇ ਸਕਦੇ ਹੋ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਦਿਖਾਈ ਦੇ ਰਹੀ ਹੈ।
ਤੁਸੀਂ ਕਿਸੇ ਮੋਹਤਬਰ ਬਣ ਕੇ ਆਏ, ਸਾਡੇ ਨਾਲ ਗੱਲ ਕਰ ਲਓ।
ਸਰ, ਤਾਰ ਹੁਣੇ ਟੁੱਟੀ ਆ ਜਾਂ ਤਾਂ ਇਹ ਦੱਸੋ? ਹੋ ਗਏ ਤਾਰ ਟੁੱਟੀ।
ਦਸ ਦਿਨ ਹੋ ਗਏ, ਤੁਹਾਨੂੰ ਤਾਰ ਨਹੀਂ ਟੁੱਟੀ ਲੱਭੀ। ਅੱਜ ਤੁਹਾਨੂੰ ਤਾਰ ਲੱਭ ਗਈ ਕਿਉਂਕਿ ਤੁਹਾਡਾ ਰੋਡ ਬੰਦ ਹੋ ਗਿਆ।
ਸਾਨੂੰ ਕਿਹੜਾ ਕਿੰਨਾ ਮੋਟਰਾਂ ਖਰਾਬ।
ਭਾਈ, ਤੁਸੀਂ ਆਪਣੀ ਪੋਜੀਸ਼ਨ ਦੱਸੋ ਪਹਿਲਾਂ। ਤੁਸੀਂ ਮੋਹਤਬਰ ਕਾਂਗਰਸ ਵੱਲੋਂ ਤੁਸੀਂ
ਯਾਰ, ਮੈਂ ਤੁਹਾਡਾ ਹੀ ਭਰਾ ਵਾਂ।
ਫਿਰ ਸਾਡੇ ਨਾਲ ਬੈਠੋ ਕਿਸੇ ਵੀ, ਸਾਡੇ ਨਾਲ ਬੈਠੋ।
ਹੋ ਗਿਆ ਪਾਣੀ ਦਾ ਦੁੱਖ ਹੀ ਨਹੀਂ ਹੋਇਆ ਇਹਨਾਂ ਨੂੰ ਵੀ ਪਾਣੀ ਇੰਨੇ ਦਿਨਾਂ ਦਾ ਬੰਦ ਪਿਆ, ਉਹਦਾ ਵੀ ਦੁੱਖ ਹੋਇਆ।
ਜਿਹੜੇ ਟਰੈਕਟਰ ਵਾਲੇ ਨੇ ਤੋੜੀ ਆ, ਉਹ ਕਿਸੇ ਪਾਰਟੀ ਦਾ ਨਹੀਂ ਹੈਗਾ।
ਭਾਜੀ, ਤਾਰਾਂ ਹੁੰਦੀਆਂ ਜ਼ਮੀਨ ਦੇ ਵਿੱਚ, ਉਹ ਟਰੈਕਟਰ ਵਾਲਾ ਨਹੀਂ ਤੋੜਦਾ। ਦਸ ਦਿਨ ਤੋਂ ਜਿਨ੍ਹਾਂ ਨੂੰ ਤਾਰ ਦਾ ਜਿਨ੍ਹਾਂ ਨੂੰ ਦਸ ਭਾਜੀ, ਤਾਰ ਜ਼ਮੀਨ ਤੇ ਟੁੱਟੀ।
ਮੇਰੇ ਵੀਰ, ਜਿਹੜੀ ਕਨੈਕਸ਼ਨ ਵਾਇਰ ਆਂਦੀ, ਉੱਪਰੋਂ ਦੀ ਆਂਦੀ ਨਾ। ਨਹੀਂ ਨਹੀਂ ਉੱਪਰੋਂ ਹੀ ਟੁੱਟੀ ਹੈ।
ਜਾ ਕੇ ਪਹਿਲਾਂ ਮੌਕੇ ਤੇ ਜਾ ਕੇ ਦੇਖੋ, ਤਾਰ ਜ਼ਮੀਨ
ਉਹ ਉੱਤੇ ਪੁੱਛਿਆ ਜਿਹੜੇ ਬੰਦੇ ਲੱਗੇ ਹੋਏ ਕਾਰਪੋਰੇਸ਼ਨ ਵਾਲੇ।
ਮੇਰੀ ਫੋਟੋ ਆ ਗਈ ਆ, ਮੈਨੂੰ ਕਾਂਗਰਸ ਵਾਲੇ ਫੋਟੋਆਂ ਭੇਜਦੇ ਆ, ਮੈਂ ਦਿਖਾਉਣਾ ਕਿੱਥੋਂ ਤਾਰਾਂ ਤੋੜਦੇ, ਕੀ ਕਰਦੇ ਆ।
ਭਾਈ, ਕੀ ਇਹ ਤਾਰਾਂ ਟੁੱਟੀਆਂ ਵੀ ਹੈ?
ਤਾਰ ਟੁੱਟੀ ਪਈ ਭਾਜੀ।
ਇਹ ਕਹਿੰਦੇ ਦਸ ਦਿਨ ਹੋ ਗਏ ਪਾਣੀ ਨਹੀਂ ਆਉਂਦਾ ਵੇ ਮਹੱਲੇ 'ਚ।
ਆਹ ਦੇਖੋ।
ਇਹ ਮੈਂ ਸਹਿਮਤ ਹਾਂ ਇਹਨਾਂ ਦੀ ਗੱਲ ਨਾਲ। ਅਸਲ ਸੂਰਤੇ ਹਾਲ ਇਹ ਹੈ, ਕੋਈ ਟਰੈਕਟਰ ਲੱਗਿਆ, ਉਹ ਉਹਦੇ ਵਿੱਚ ਤਾਰ ਅੜੀ ਹੈ, ਤਾਰ ਟੁੱਟ ਗਈ।
ਹੂੰ। ਕਦੋਂ ਤਾਰ ਟੁੱਟੀ ਭਾਈ?
ਇਹ ਅੱਜ ਦੀ ਗੱਲ ਹੈ।
ਅੱਜ।
ਜਿਹੜਾ ਅੱਜ ਫਾਲਟ ਪਿਆ।
ਉਹ ਕਹਿੰਦੇ ਦਸ ਦਿਨ ਹੋ ਗਏ ਪਾਣੀ ਨਹੀਂ ਆਉਂਦਾ ਪਿਆ।
ਆ ਭਾਜੀ, ਟਰੈਕਟਰ ਜਾਂਦਾ ਜ਼ਮੀਨ 'ਚ। ਆਹ ਦੇਖੋ, ਜ਼ਮੀਨ 'ਚ ਤਾਰ ਟੁੱਟ ਗਈ ਆ।
ਹਾਂ।
ਟਰੈਕਟਰ ਜਾਂਦਾ ਜ਼ਮੀਨ 'ਚ।
ਮੌਕੇ ਤੇ ਜਿਹੜਾ ਵੀ ਹੁੰਦਾ।
ਹਾਂਜੀ ਮਾਤਾ ਜੀ, ਗੱਲ ਕਰੋ, ਕੀ ਗੱਲ ਤੁਸੀਂ ਆਹ ਦੇਖ ਸਕਦੇ ਹੋ। ਹੂੰ ਹਾਂ।
ਇਹਨਾਂ ਦੀਆਂ ਇਹਨਾਂ ਦੀਆਂ
ਹਾਂਜੀ ਹਾਂਜੀ।
ਸਾਡੇ ਤੋਂ ਬਗੈਰ ਤੁਸੀਂ ਦੇਖਿਆ ਨਾ
ਲੈਟਰ ਭਾਈ ਪੰਜਵੇਂ ਮਹੀਨੇ ਦੀ ਇਹਨਾਂ ਵੱਲੋਂ ਕਿ
ਮਾਤਾ ਜੀ, ਉਹ ਕਹਿੰਦੇ ਤਾਰ ਟੁੱਟੀ ਵੀ, ਤਾਰ ਟੁੱਟੀ ਕੋਈ।
ਸਾਨੂੰ ਨਹੀਂ ਪਤਾ ਕੀ ਪਤਾ ਤਾਰ ਅੱਜ।
ਬਾਬਾ ਹੈਨਰੀ ਕਾਂਗਰਸ ਦੇ ਆਪਾਂ ਸਾਰੇ ਜਣੇ ਜਾਣਦੇ।
ਹਾਂ।
ਉਹਦੇ ਜਿੰਦਾ ਲਗਾਇਆ।
ਕਰ ਦਿੱਤੀ।
ਹੂੰ ਮਤਲਬ ਤਾਰਾਂ ਨਹੀਂ ਟੁੱਟੀ ਆ?
ਕਮੇਟੀ ਹੁੰਦੀ ਜਿਹੜੀ ਫੰਡ ਜਾਰੀ ਟੈਂਡਰ ਲਾਉਣਾ, ਜਿਹਦੇ ਕਰਕੇ ਤਿੰਨ ਟਿਊਬਵੈੱਲ ਲੱਗਣੇ ਨੇ। ਉਹ ਨਿਗਮ ਕਮਿਸ਼ਨਰ ਜਿਹੜਾ ਹੈ, ਉਹ ਤੁਹਾਡੀ ਚਿੱਠੀ ਦਬਾ ਕੇ ਬੈਠਾ ਹੈ, ਉਹ ਚਿੱਠੀ ਕੱਢਦਾ ਨਹੀਂ ਪਿਆ, ਫੰਡ ਰਿਲੀਜ਼ ਨਹੀਂ ਕਰ ਰਿਹਾ, ਉਹਦੇ ਕਰਕੇ ਤਿੰਨ ਟਿਊਬਵੈੱਲ ਨਵੇਂ ਨਹੀਂ ਲੱਗਣੇ।
ਭਾਈ, ਅਸੀਂ ਉਹ
ਭਾਈ, ਇਹ ਕਿਹੜੇ ਕਰਕੇ ਟਿਊਬ ਨਹੀਂ, ਕਿਹੜੀ ਸਰਕਾਰ, ਕਿਹੜੇ ਟਿਊਬ ਕਿਉਂ ਨਹੀਂ ਲੱਗਦੇ ਭਈਆ, ਕਾਰਨ ਕੀ ਇਹਦਾ?
ਜੀ, ਨਿਗਮ ਕਮਿਸ਼ਨਰ ਅਫਸਰਸ਼ਾਹੀ ਜਿਹੜੀ ਹਾਵੀ ਹੋਈ ਪਈ ਹੈ, ਕਿਉਂਕਿ ਚੁਣਿੰਦਾ ਚੁਣੇ ਹੋਏ ਨੁਮਾਇੰਦੇ ਹੈ ਨਹੀਂ, ਸਰਕਾਰ ਇਲੈਕਸ਼ਨ ਕਰਾ ਨਹੀਂ ਰਹੀ ਹੈ।
ਹਾਂ।
ਜੇ ਚੁਣੇ ਹੋਏ ਨੁਮਾਇੰਦੇ
ਮਤਲਬ ਇਹਦਾ ਕਹਿਣਾ ਕੀ ਇਹਦਾ ਮਤਲਬ ਕਿਹੜੀ ਆਪ ਸਰਕਾਰ ਇਹ ਸਭ ਸ਼ੋਅ ਕਰਾਉਂਦੀ ਪਈ ਆ?
ਲੋਕਲ ਬੋਡੀ ਡਿਪਾਰਟਮੈਂਟ ਹੈ, ਉਹ ਆਪਣੀ ਮਨਮਾਨੀ ਚਲਾਉਂਦਾ ਪਿਆ।
ਅਸੀਂ ਇਹਨਾਂ ਦੀ ਗੱਲ ਮੰਨ ਲਈ, ਠੀਕ ਹੈ ਜੀ।
ਹੂੰ।
ਐਮਐਲਏ ਦੀ ਇੰਨੀ ਵੀ ਨਹੀਂ ਪਾਵਰ ਹੈਗੀ, ਉਹ ਚਿੱਠੀ- ਚਿੱਠੀ ਨਾ ਉੱਥੋਂ ਕਢਾ ਕੇ ਆਪਣੇ ਮੋਟਰਾਂ ਤੇ ਲਵਾ ਤੁਸੀਂ ਇਹ ਦੱਸੋ, ਐਮਐਲਏ ਨੂੰ ਜਿਤਾਇਆ।
ਭਾਜੀ, ਤੁਸੀਂ ਤੁਸੀਂ ਨਹੀਂ, ਨਹੀਂ, ਤਿੰਨ ਅੱਛਾ ਚਲੋ, ਤੁਸੀਂ ਤਿੰਨ ਦਿਨ ਪਹਿਲਾਂ ਦੀ ਅਖਬਾਰ ਨਹੀਂ ਨਹੀਂ, ਤਿੰਨ ਦਿਨ ਪਹਿਲਾਂ ਦੀ ਅਖਬਾਰ ਦੇਖੋ।
ਇੱਕ ਮਿੰਟ, ਐਮਐਲਏ ਜਿੱਤਿਆ। ਕਰਕੇ ਜਿੱਤਿਆ। ਫੇਰ ਦੱਸੋ।
ਬਾਬਾ ਹੈਨਰੀ ਜੀ ਦੀ ਪੂਰੀ ਟੀਮ ਔਰ ਦੂਸਰੇ ਸਾਰੇ ਕਾਂਗਰਸੀ।
ਹਾਂਜੀ, ਤਾਲੇ ਤੋੜ ਕੇ ਅੰਦਰ ਗਏ ਸੀ, ਪਤਾ।
ਤਾਲੇ ਤੋੜੇ ਲਾਇਆ ਕਿ ਨਹੀਂ ਕਮਿਸ਼ਨਰ? ਹੋਰ ਇਸ ਤੋਂ ਬਾਅਦ ਕੀ ਕਰ ਸਕਦੇ? ਬੰਦੇ ਥੋੜੀ ਮਾਰਨੇ ਆ ਜੀ।
ਹੂੰ।
ਇਸ ਤੋਂ ਬਾਅਦ ਪ੍ਰੈਸ਼ਰ ਕੀ ਪਾਸ ਹੈ ਭਾਜੀ? ਉਹਨਾਂ ਨੇ ਤਾਲਾ ਤੋੜਾ, ਸ਼ੀਸ਼ੇ ਤੋੜਿਆ।
ਤੁਸੀਂ ਦੱਸੋ ਗਲਤੀ ਕਿਹਦੀ ਆ ਭਾਜੀ? ਤੁਸੀਂ ਦੱਸੋ, ਤੁਸੀਂ ਦੱਸੋ, ਤੁਸੀਂ ਦੱਸੋ ਗਲਤੀ ਕਿਹਦੀ ਆ?
ਇਹ ਤੇ ਸਾਡੀ ਥੋੜੀ ਗਲਤੀ ਪਈ ਆ।
ਉਹਨਾਂ ਨੇ ਤੁਹਾਡੀ ਆਵਾਜ਼ ਤਾਂ ਉਠਾਈ
ਹੁਣ ਉਹਨਾਂ ਨੇ ਉਹਨਾਂ ਨੇ ਅਫਸਰ ਉਧਰ ਬਣਾਏ ਆ ਤੇ ਉਹ
ਖੜ ਜਾ। ਖੜ ਜਾ।
ਮੌਕੇ ਤੇ ਕੋਈ ਅਫਸਰ ਆਇਆ?
ਤੁਸੀਂ ਦੱਸੋ, ਤੁਸੀਂ ਦੱਸੋ ਇਸ ਚੀਜ਼ ਦੀ ਗਲਤੀ।
ਜਨਾਬ, ਕੋਈ ਮੌਕੇ
ਮੌਕੇ ਤੇ ਅਫਸਰ ਕੋਈ ਆਇਆ ਵਾ? ਮੌਕੇ ਤੇ ਕੋਈ ਅਫਸਰ ਨਹੀਂ ਆਇਆ।
ਨਹੀਂ, ਗਲਤੀ ਕਿਹਦੀ? ਹਾਂ, ਗਲਤੀ ਗਲਤੀ ਪੁੱਛੋ।
ਤੁਸੀਂ ਦੱਸੋ। ਖੜਿਆ ਵਾ ਇੱਥੇ, ਗਲਤੀ ਦੱਸੋ ਕਿਹਦੀ ਆ?
ਮੌਕੇ ਤੇ ਦੇਖੋ ਜੀ, ਉਹ ਕਹਿ ਰਹੇ ਵੀ ਜਿਹੜਾ ਜੇਈ ਆ ਉਹ ਖੜਾ ਵਾ, ਉਹਨੇ ਬੰਦੇ ਲਾਏ।
ਨਹੀਂ, ਗਲਤੀ ਕਿਹਦੀ ਹੈ ਜੀ ਕਹਿੰਦੇ?
ਜਿਹੜਾ ਸਾਡਾ ਚਾਰ ਤੋਂ ਫੋਨ ਨਹੀਂ ਚੱਕਦਾ।
ਜੇਈ ਨੂੰ ਇੱਥੇ ਲੈ ਗਏ ਉਹ।
ਜੇਈ ਦੋ ਵਜੇ ਦਾ ਆਉਂਦਾ ਆ।
ਹਾਂਜੀ ਮਾਤਾ ਜੀ।
ਦੋ ਵਜੇ ਦਾ ਜੇਈ ਆਉਂਦਾ, ਹੈਨਰੀ ਸਾਹਿਬ ਨੇ ਕਿਹਾ ਦੋ ਵਜੇ ਆਊਗਾ, ਕੋਈ ਜੇਈ ਨਹੀਂ ਆਇਆ।
ਲਾਓ ਲਾਓ ਇਹਨੂੰ ਫੋਨ ਲਾਓ, ਚਰਨ ਜੀ ਨੂੰ ਫੋਨ ਲਾਓ।
ਦੋ ਵਜੇ ਦਾ ਅੰਮ੍ਰਿਤਸਰ ਦਾ ਰਕਸ਼ੇ ਤੇ ਤੋਰਿਆ ਹੁੰਦਾ, ਉਹ ਪਹੁੰਚ ਜਾਣਾ ਸੀਗਾ।
ਪੰਜ ਵਜੇ ਹੱਲ ਹੋ ਜੂ ਮਸਲਾ।
ਫੋਨ ਕੀਤੇ ਮਾੜੀ ਜਿਹੀ ਗੱਲ ਕਰਕੇ
ਹੁੰਦਾ ਨਾ, ਉਹ ਕਹਿੰਦਾ ਸੰਤੋਖਪੁਰਾ ਆਇਆ।
ਜੇਈ ਨੇ ਮੈਨੂੰ ਕਿਹਾ ਪੰਜ ਵਜੇ ਹੱਲ ਹੋ ਜੂ ਮਸਲਾ। ਮੈਂ ਕਿਹਾ ਪੰਜ ਵਜੇ ਨਾ ਹੋਇਆ ਮੈਂ ਧਰਨਾ ਲਾ ਦੇਣਾ। ਮੈਂ ਬੀਬੀਆਂ ਲੈ ਕੇ ਬਹਿ ਗਈਆਂ। ਪਾਣੀ ਨਹੀਂ ਦੇਣਾ ਤਾਂ ਵੀ ਦੱਸ ਦਵੋ।
ਜਿਹੜਾ ਪੜ ਦੋ ਉਹਨਾਂ ਨੇ।
ਨਾ ਨਾ, ਹੈਨਰੀ ਸਾਹਿਬ ਸਾਰਾ ਸੰਤੋਖਪੁਰਾ ਹੈਨਰੀ।
ਹੈਲੋ, ਮੈਂ ਕਿਹਾ ਲਾਈਵ ਚੱਲਦਾ ਪਿਆ ਫੋਨ।
ਤੁਸੀਂ ਆਂਟੀ ਗੱਲ ਗੱਲ ਨੂੰ ਨਾ, ਮੈਂ ਕਿਸੇ ਦਾ ਫੇਵਰ ਨਹੀਂ ਕਰ ਰਿਹਾ, ਮੈਂ ਤਾਂ ਤੁਹਾਨੂੰ ਜਿਹੜਾ ਅਸਲ ਪ੍ਰੋਸੀਜਰ ਪੈਸਾ ਕਮਿਸ਼ਨਰ ਨੇ ਕਰਨਾ ਹੈ।
ਸੇਵਾ ਦੀ ਬਾਈ ਤੁਸੀਂ ਤੁਹਾਨੂੰ
ਅਸੀਂ ਅਸੀਂ ਕਮਿਸ਼ਨਰ
ਜਿਹੜੇ ਤਿੰਨ ਟਿਊਬਵੈੱਲ ਨਵੇਂ ਲੱਗਣੇ ਆ, ਇਹ ਤਿੰਨ ਟਿਊਬਵੈੱਲ ਨਵੇਂ ਲੱਗ ਗਏ ਨਾ, ਜਿਹੜਾ ਖਤਮ ਹੋ ਜਾਣੀ ਸਮੱਸਿਆ।
ਤੁਸੀਂ ਆਹ ਦੇਖ ਸਕਦੇ ਹੋ, ਆਪਾਂ ਹੰਗਾਮਾ ਹੁੰਦਾ ਵਾ ਦੇਖ ਸਕਦੇ ਕਿ ਸਾਰੇ ਮਹੱਲੇ ਦਾ ਹੰਗਾਮਾ ਹੁੰਦਾ, ਵੱਡੀਆਂ ਤਸਵੀਰਾਂ।
ਜਦੋਂ ਵੋਟਾਂ ਲੈਣਾ ਹੁੰਦਾ ਤਾਂ ਸਾਨੂੰ ਜਗ੍ਹਾ।
ਆ ਕਹਿੰਦੇ ਵੀ ਤਾਰਾਂ ਖਰਾਬ ਆ ਰਹੀ ਹੈ ਮਾਤਾ ਜੀ, ਤੁਹਾਡਾ ਤਾਰਾਂ ਨਹੀਂ ਖਰਾਬ ਆ ਰਹੀ ਹੈ? ਹੂੰ ਤੁਸੀਂ ਆ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ ਪਏ ਕਿਸ਼ਨਪੁਰਾ ਚੌਂਕ ਦੇ ਕੋਲ, ਦੇਖ ਸਕਦੇ ਲਾਈਵ ਤਸਵੀਰਾਂ।
ਸਾਡੀਆਂ ਮੋਟਰਾਂ ਵੀ ਸੜ ਗਈਆਂ, ਸਾਡੀਆਂ ਮੋਟਰਾਂ ਵੀ ਸੜ ਗਈਆਂ।
ਭਾਈ ਕੀ ਕਹਿੰਦੇ ਆ ਇਹ, ਕੀ ਕਹਿੰਦੇ ਪਨੋ ਜੀ ਨੂੰ?
ਇਹ ਕੁਛ ਨਹੀਂ ਕਹਿੰਦੇ।
ਇਹ ਕੌਣ ਹੈ? ਇਹ ਕੌਣ ਹੈ? ਕੌਣ ਹੈ?
ਕਾਂਗਰਸ ਵਾਲੇ ਹੀ ਲੱਗਦੇ, ਕਾਂਗਰਸ ਦੇ ਖਿਲਾਫ ਨਾ ਬੋਲੋ ਬਸ। ਹੋਰ ਜੋ ਮਰਜ਼ੀ ਬੋਲੋ, ਕਾਂਗਰਸ ਦੇ ਖਿਲਾਫ ਨਾ ਬੋਲੋ।
ਤੁਸੀਂ ਆ ਦੇਖ ਸਕਦੇ ਨੌ ਤੇ ਲਾ ਦੇ ਸਕਦੇ ਲੀਡਰਾਂ ਦੇ, ਦੇ ਸਕਦੇ ਹੋ ਵੱਡੀਆਂ ਤਸਵੀਰਾਂ, ਇਹ ਵੱਡੀਆਂ ਤਸਵੀਰਾਂ ਦੇ ਸਕਦੇ ਹੋ। ਮਾਤਾ ਜੀ ਕੌਣ ਸੀ, ਕੌਣ ਸੀ ਆਏ ਸੀ, ਕੌਣ ਸੀ? ਕੋਈ ਅਫਸਰ ਸੀ?
ਪਤਾ ਨਹੀਂ।
ਨਹੀਂ, ਇਹ ਕੌਣ ਸੀ ਫਿਰ?
ਪਤਾ ਨਹੀਂ।
ਇਹ ਇਹ ਬੈਂਸ ਦਾ ਪਿਆ ਜੀ, ਪਾਣੀ ਨਹੀਂ ਆਉਂਦਾ ਪਿਆ ਤਾਂ।
ਕੌਣ ਆ, ਉਹ ਕਹਿੰਦੇ ਵੀ ਅਸੀਂ ਪੁੱਛਦੇ ਆ, ਉਹ ਕਹਿੰਦੇ ਅਸੀਂ ਮਹੱਲੇ 'ਚ ਰਹਿੰਦੇ ਆ।
ਹੂੰ ਕਦੇ ਦੇਖਿਆ ਉਹਨਾਂ ਨੇ ਮਹੱਲੇ, ਕਦੇ ਦੇਖਿਆ ਉਹਨਾਂ ਨੂੰ?
ਅਸੀਂ ਗੱਲ ਕਰਨੀ।
ਭਾਜੀ ਜਿੰਨੇ ਕਰਨੀ ਫੇਸ ਟੂ ਫੇਸ ਆ ਕੇ ਗੱਲ ਕਰ।
ਉਹਨਾਂ ਦੇ ਗੱਲਾਂ ਕਰਨੇ ਦਾ ਮਤਲਬ ਨਹੀਂ ਹੈਗਾ।
ਤੁਹਾਡੇ ਸਾਹਮਣੇ ਹੈਲੋ।
ਫੇਸ ਟੂ ਫੇਸ ਆ ਜਾਓ। ਜਦੋਂ ਅਸੀਂ ਫੋਨ ਕਰਦੇ ਫੋਨ ਚੱਕਦੇ ਨਹੀਂ, ਜਦੋਂ ਅਸੀਂ ਜਾਂਦੇ ਸਾਨੂੰ ਮਿਲਦੇ ਨਹੀਂ।
ਮਹੱਲੇ ਦੇ ਇਕੱਠੇ ਹੋ ਕੇ ਸਾਰੇ ਗਏ।
ਬਹੁਤ ਜ਼ਿਆਦਾ ਸਮੱਸਿਆ ਹੈ।
ਸੁਣੀ ਕਿਸੇ ਨੇ ਦੋ ਵਜੇ ਦਾ ਗਿਆ।
ਹੈਨਰੀ ਕਿਹੜੇ ਕਿਹੜਾ ਬਣਿਆ ਜਨਤਾ ਦੋ ਵਜੇ ਦਾ ਆ ਜਨਤਾ ਇੱਥੇ ਰੋਟੀਆਂ ਬਣਾ ਲੈਂਦੀ ਹੁਣ ਸਾਰੇ
ਲਿਆਓ ਰੋਟੀਆਂ।
ਸਾਨੂੰ ਲੋੜ ਹੀ ਨਹੀਂ ਗਾਲਾਂ ਕੱਢਣ ਦੀ, ਸਾਨੂੰ ਗਾਲਾਂ ਦੀ ਲੋੜ ਹੀ ਨਹੀਂ, ਸਾਡਾ ਮਸਲਾ ਹੱਲ ਕਰ ਦੇਣ, ਪਾਣੀ ਸਾਡੇ ਆ ਜਾਵੇ। ਸਾਡੇ ਵੀ ਪਾਣੀ ਕਈ ਤਰੀਕੇ ਨਾਲ ਆਊਗਾ ਤਾਂ ਵੋਟਾਂ ਪਾਉਣਗੇ, ਨਹੀਂ ਤਾਂ ਸਾਨੂੰ ਕਹਿੰਦੇ ਆ, ਸਾਨੂੰ ਕਹਿੰਦੇ।
ਜੀ ਬਹੁਤ ਧੰਨਵਾਦ ਜੀ ਸਾਡੇ ਨਾਲ ਚੈਨਲ ਜੁੜੇ ਰਹਿਣ ਦਾ। ਕੋਈ ਨਵੀਂ ਅਪਡੇਟ ਹੋਈ ਲਾਈਵ ਹੋ ਕੇ ਦੱਸਾਂਗੇ। ਇਹ ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ ਵਿੱਚ Jalandhar Mail TV ਦੇ ਉੱਤੇ ਲਾਈਵ। ਗੰਦੇ ਪਾਣੀ ਨੂੰ ਲੈ ਕੇ ਪੂਰਾ ਟ੍ਰੈਫਿਕ ਲੱਗਾ ਪਿਆ, ਤੁਸੀਂ ਇਹ ਦੇਖ ਸਕਦੇ। ਕਿਸ਼ਨਪੁਰਾ ਚੌਂਕ ਪਿੱਕੋ ਟ੍ਰੈਫਿਕ ਨਾਲ ਘਿਰਿਆ ਪਿਆ, ਪੂਰਾ ਕਿਸ਼ਨਪੁਰਾ ਚੌਂਕ ਬੰਦ ਕਰ ਦਿੱਤਾ ਗਿਆ ਲੋਕਾਂ ਦੇ ਵੱਲੋਂ, ਆਮ ਜਨਤਾ ਵੱਲੋਂ। ਉਹਨਾਂ ਦਾ ਸਿੱਧਾ ਸਿੱਧਾ ਸਾਫ਼-ਸਾਫ਼ ਕਹਿਣਾ ਦਾ ਲੋਕਾਂ ਦਾ ਕਿਹਦਾ ਗੰਦਾ ਪਾਣੀ ਆਂਦਾ, ਕਿਹਦਾ ਤਾਂ ਕਿਹਦਾ ਤਾਂ ਗੰਦਾ ਪਾਣੀ ਨਹੀਂ ਆਂਦਾ ਪਾਣੀ।
ਚਾਰ ਮਹੀਨੇ
ਆ ਦੇ ਸਕਦੇ ਲੋਕੀ ਵੱਡੀਆਂ ਤਸਵੀਰਾਂ। ਕੀ ਲੱਗਦਾ ਮਾਤਾ ਜੀ, ਕੋਈ ਆਊਗਾ ਤੇ ਕੋਈ ਰੀਡਰ ਆਊਗਾ ਜੀ? ਕੋਈ ਪੁੱਛਣਾ ਸੀ ਹੁਣ ਇੱਥੇ ਕੋਈ? ਦੋ ਘੰਟੇ ਦਾ ਹੋ ਗਏ, ਕੋਈ ਪਹੁੰਚਿਆ ਨਹੀਂ ਇੱਥੇ ਆ ਗਿਆ ਜੀ ਕੋ ਲੱਗਦਾ ਕੋਈ? ਹਾਂ, ਬਹੁਤ ਧੰਨਵਾਦ ਜੀ ਸਾਡੇ ਚੈਨਲ ਦਾ ਜੁੜੇ ਜਾਂਦਾ Jalandhar Mail TV ਨਾਲ। ਕੋਈ ਨਵੀਂ ਅਪਡੇਟ ਹੋਈ ਲਾਈਵ ਹੋ ਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ Jalandhar Mail TV ਨਾਲ ਜੁੜੇ ਜਾਂਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ।